ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਤਰ ਨਾਟਕ ਜੋ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਰਚਨਾ ਹੈ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬੱਚਿਤਰ ਨਾਟਕ ਵਿੱਚ ਆਪਣੇ ਪਿਛਲੇ ਜਨਮ ਬਾਰੇ ਕੀ ਦੱਸਿਆ ਹੈ, ਸੋ ਆਓ ਜਾਣਦੇ ਹਾਂ ਇਸ ਵੀਡੀਓ ਵਿੱਚ। ਸੋ ਆਓ ਸਰਵਣ ਕਰਦੇ ਹਾਂ ਜੀ।
ਸੰਗਤ ਜੀ, ਦਸਵੇਂ ਪਾਤਸ਼ਾਹ ਜੀ ਨੇ ਆਪਣੀ ਆਤਮ ਕਥਾ ਦਾ ਜ਼ਿਕਰ ਬੱਚਿਤਰ ਨਾਟਕ ਦੇ ਵਿੱਚ ਕੀਤਾ ਹੈ। ਤਪੱਸਿਆ ਦੇ ਅਸਥਾਨ ਬਾਰੇ ਸਿੱਖ ਇਤਿਹਾਸ ਦੇ ਵਿੱਚ ਇਹ ਵਾਰ-ਵਾਰ ਜ਼ਿਕਰ ਆਉਂਦਾ ਕਿ ਹੇਮਕੁੰਟ ਤੋਂ ਦੱਖਣ ਦੇ ਪਾਸੇ ਵੱਲ ਇੱਕ ਤਲਾਬ ਹੈ, ਉਹਨੂੰ ਲੋਹਪਾਲ ਜਾਂ ਲੋਕਪਾਲ ਕਹਿੰਦੇ ਆ। ਉਹ ਤਲਾਬ ਦਾ ਜਲ ਬਹੁਤ ਸੁੰਦਰ ਹੈ, ਬੜਾ ਸਾਫ਼ ਹੈ। ਉਹ ਤਲਾਬ ਤੋਂ ਚੜ੍ਹਦੇ ਪਾਸੇ ਵੱਲ ਇੱਕ ਗਾਰ ਜਿਹੀ ਆ। ਉਹ ਗਾਰ ਤੋਂ ਜੇਕਰ ਗਾਂਹ ਨੂੰ ਜਾਈਏ, ਇੱਕ ਬੜੀ ਲੰਬੀ ਸਿਰਾ ਜਿਹੀ ਆਉਂਦੀ ਆ। ਉਹ ਸਿਰਾ ਦੇ ਚਾਰ ਚਫੇਰੇ ਚਾਰ ਦੀਵਾਰੀ ਬਣੀ ਹੋਈ ਆ, ਉੱਤੋਂ ਛੱਤੀ ਹੋਈ ਆ, ਤੇ ਉਹਦੇ ਉੱਪਰ ਬੈਠ ਕੇ ਦੁਸ਼ਟ ਦਮਨ ਜੀ ਨੇ ਬਹੁਤ ਤਪੱਸਿਆ ਕੀਤੀ ਹੈ। ਉਹ ਤਪੱਸਿਆ ਦੇ ਬਾਰੇ ਜ਼ਿਕਰ ਇਵੇਂ ਵੀ ਆਉਂਦਾ, ਇੰਦਰ ਰਾਜੇ ਨੂੰ ਸ਼ੰਕਾ ਜਿਹਾ ਹੋ ਗਿਆ, ਜੇ ਦੁਸ਼ਟ ਦਮਨ ਜੀ ਦਾ ਤਪ ਇੱਦਾਂ ਹੀ ਜਾਰੀ ਰਿਹਾ, ਕਿਤੇ ਮੇਰੀ ਇਹ ਪਦਵੀ ਨਾ ਖੋਹ ਲੈਣ, ਕਿਤੇ ਮੇਰਾ ਰਾਜ ਭਾਗ ਨਾ ਖੁੱਸ ਜਾਵੇ। ਆਪਦੀ ਫਿਕਰ ਪੈ ਗਈ, ਚਿੰਤਾ ਵਿੱਚ ਡੁੱਬ ਗਿਆ ਇੰਦਰ ਰਾਜਾ। ਡਰ ਸੀਗਾ। ਉਹਨੇ ਕੀ ਕੀਤਾ, ਬਸੰਤ ਰੁੱਤ ਨੂੰ ਕੋਲ ਬੁਲਾਇਆ ਇੰਦਰ ਨੇ ਤੇ ਹੁਕਮ ਦਿੱਤਾ, ਮੇਰੇ ਅਨੁਸਾਰ ਚੱਲ ਹੁਣ, ਤੇ ਬਸੰਤ ਦੇ ਫੁੱਲ ਖਿੜ ਗਏ। ਫਿਰ ਉਹਨੇ ਇੰਨਾ ਹੀ ਨਹੀਂ, ਕਾਮਦੇਵ ਨੂੰ ਵੀ ਹੁਕਮ ਦਿੱਤਾ। ਕਾਮਦੇਵ ਨੇ ਅਪਸਰਾਂ, ਬਹੁਤ ਸੁੰਦਰ ਨਾਰੀਆਂ ਜਿਹੜੀਆਂ ਪਰੀਆਂ ਸੀ, ਉਹਨਾਂ ਨੂੰ ਨਾਲ ਲੈ ਕੇ ਬੜੇ ਬੜੇ ਸੁੰਦਰ ਰੂਪ ਧਾਰਨ ਕਰਕੇ ਉੱਥੇ ਚਲੇ ਗਏ। ਜਾ ਕੇ ਢੋਲ ਵਜਾਏ ਆ, ਨੱਚਦੇ ਰਹੇ ਆ। ਇਹ ਇੱਕ ਨਹੀਂ, ਕਈ ਦਿਨ ਸਭ ਕੁਝ ਚੱਲਦਾ ਰਿਹਾ ਸੰਗਤ ਜੀ। ਕਈ ਦਿਨ ਉਹਨਾਂ ਨੇ ਯਤਨ ਕੀਤੇ ਕਿ ਦੁਸ਼ਟ ਦਮਨ ਜੀ ਦੀ ਸਮਾਧੀ ਤੋੜ ਦਈਏ ਅਸੀਂ, ਇਹਨਾਂ ਨੂੰ ਡੁਲਾ ਦਈਏ, ਇਹ ਸਾਡਾ ਰੂਪ ਦੇਖ ਕੇ ਮੋਹਿਤ ਹੋ ਜਾਣਗੇ, ਇੱਧਰ ਨੂੰ ਇਹਨਾਂ ਨੂੰ ਖਿੱਚ ਲਾਂਗੇ। ਪਰ ਕਈ ਦਿਨ ਜਦੋਂ ਇੱਦਾਂ ਹੀ ਚੱਲਦਾ ਰਿਹਾ, ਸਮਾਂ ਪਾ ਕੇ ਦੁਸ਼ਟ ਦਮਨ ਜੀ ਨੇ ਨੇਤਰ ਖੋਲ੍ਹੇ ਆ ਤੇ ਕਹਿਣ ਲੱਗੇ, ਪਿਆਰਿਓ ਜਾਓ, ਤੁਸੀਂ ਇਸ ਤਰ੍ਹਾਂ ਦਾ ਕਰਮ ਨਾ ਕਰੋ, ਕੁਝ ਵੀ ਨਹੀਂ ਮਿਲੇਗਾ। ਆਪਣੇ ਰਾਜੇ ਇੰਦਰ ਨੂੰ ਜਾ ਕੇ ਕਹਿ ਦਿਓ, ਇੰਦਰ ਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਸਾਨੂੰ ਰਾਜ ਭਾਗ ਨਾਲ ਕੀ, ਮੈਂ ਤਾਂ ਤਿੰਨਾਂ ਲੋਕਾਂ ਦੇ ਭੋਗ ਪਦਾਰਥ ਤਿਆਗੇ ਆ। ਨਾ ਤਾਂ ਸਾਨੂੰ ਇੰਦਰਪੁਰੀ ਦੀ ਲੋੜ ਆ, ਨਾ ਸ਼ਿਵਪੁਰੀ ਦੀ ਲੋੜ ਆ, ਨਾ ਬ੍ਰਹਮਪੁਰੀ ਦੀ ਲੋੜ ਆ। ਅਸੀਂ ਤਾਂ ਅਕਾਲ ਦੇ ਪੁਜਾਰੀ ਹਾਂ, ਸਾਨੂੰ ਅਕਾਲ ਦਾ ਚਿੰਤਨ ਕਰਨ ਦਿਓ, ਸਾਡੀ ਸੁਰਤ ਜੁੜੀ ਹੋਈ ਆ।
ਅਕਾਲ ਪੁਰਖ ਦੇ ਨਾਲ ਅਸੀਂ ਇੱਕਮਿਕ ਹੋ ਗਏ ਹਾਂ। ਸਾਨੂੰ ਕਿਸੇ ਤਰ੍ਹਾਂ ਦਾ ਵੀ ਪਦਾਰਥ, ਰਾਜ ਭਾਗ ਨਹੀਂ ਚਾਹੀਦਾ। ਜਾ ਕੇ ਇੰਦਰ ਰਾਜੇ ਨੂੰ ਕਹਿ ਦੋ ਚਿੰਤਾ ਨਾ ਕਰੇ, ਚਿੰਤਾ ਕਰਨੀ ਰੱਬ ਤੋਂ ਮੁਖ ਮੋੜਨਾ ਹੈ। ਤੇ ਕਾਮ ਦੇਵਤਾ ਜਿਹੜਾ ਸੀ ਉਹ ਵੀ ਹਾਰ ਗਿਆ, ਬਸੰਤ ਰੁੱਤ ਵੀ ਹੰਭ ਗਈ, ਹਾਰ ਗਈ, ਸਾਰੇ ਇੱਥੋਂ ਚਲੇ ਗਏ ਆ। ਤੇ ਜਿਸ ਵੇਲੇ ਦੁਸ਼ਟ ਦਮਨ ਜੀ ਤਪੱਸਿਆ ਕਰਦੇ ਰਹੇ, ਇਸ਼ਟ ਦੇ ਨਾਲ ਇੱਕ ਰੂਪ ਹੋ ਗਏ ਆ ਜੀ। ਇਹ ਬੱਚਿਤਰ ਨਾਟਕ ਦੇ ਵਿੱਚ ਸਾਰਾ ਹੀ ਜ਼ਿਕਰ ਆ। ਇਹ ਜ਼ਿਕਰ ਇਸ ਤਰ੍ਹਾਂ ਹੈ, ਸਤਿਗੁਰੂ ਜੀ ਬਚਨ ਕਰਦੇ ਆ, ਅਬ ਮੈਂ ਆਪਣੀ ਕਥਾ ਬਖਾਨੋ, ਹੁਣ ਮੈਂ ਆਪਣੀ ਵਾਰਤਾ ਦਾ ਵਖਾਣ ਕਰਦਾ। ਦਸਵੇਂ ਪਾਤਸ਼ਾਹ ਜੀ ਕਹਿੰਦੇ, ਜਿਸ ਤਰ੍ਹਾਂ ਮੈਨੂੰ ਤਪ ਕਰਦੇ ਨੂੰ ਇੱਥੇ ਲਿਆਂਦਾ ਗਿਆ, ਜਿੱਥੇ ਹੇਮਕੁੰਟ ਪਰਬਤ ਹੈ, ਜਿੱਥੇ ਸੱਤ ਪਰਬਤੀ ਚੋਟੀਆਂ ਹਨ, ਉਹ ਜਗ੍ਹਾ ਦਾ ਨਾਂ ਸਪਤ ਸਰਿੰਗ ਵੀ ਪਿਆ, ਜਿੱਥੇ ਪਾਂਡਵਾਂ ਨੇ ਰਾਜਯੋਗ ਦੀ ਸਾਧਨਾ ਕੀਤੀ। ਮਹਾਰਾਜ ਕਹਿੰਦੇ ਉੱਥੇ ਤੈ ਹਮ ਅਧਿਕ ਤਪੱਸਿਆ ਸਾਧੀ, ਅਸੀਂ ਬਹੁਤ ਤਪੱਸਿਆ ਕੀਤੀ। ਤੇ ਮਹਾਕਾਲ ਕਾਲ ਕਾ ਆਰਾਧੀ, ਤੇ ਜਿਹੜਾ ਕਾਲ ਦਾ ਵੀ ਕਾਲ ਹੈ, ਮੌਤ ਨੂੰ ਬਣਾਉਣ ਵਾਲਾ, ਜਿਹਦਾ ਕਿਹਾ ਮੌਤ ਵੀ ਮੰਨਦੀ ਆ, ਕਾਲ ਦਾ ਵੀ ਕਾਲ, ਮਹਾਕਾਲ, ਉਹਦੀ ਆਰਾਧਨਾ ਕੀਤੀ ਆ। ਤੇ ਇਹ ਵਿਧ ਕਰਤ ਤਪੱਸਿਆ ਭਇਓ, ਤਪੱਸਿਆ ਕਰਦੇ ਰਹੇ, ਤਪੱਸਿਆ ਕਰਨ ਕਰਕੇ ਦਵੈਤ ਤੋਂ ਅਦਵੈਤ ਰੂਪ ਹੋ ਗਏ, ਇੱਕ ਰੂਪ ਹੋ ਗਏ ਆ ਪਰਮਾਤਮਾ ਦੇ ਵਿੱਚ ਹੀ। ਤੇ ਮਾਤਾ ਪਿਤਾ ਜੀ ਨੇ ਮੇਰੇ ਜਦੋਂ ਬਹੁਤ ਆਰਾਧਨਾ ਕੀਤੀ, ਮਾਤਾ ਗੁਜਰ ਕੌਰ ਜੀ, ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ, ਇੰਨੀ ਲੰਮੀ ਸਾਧਨਾ ਕੀਤੀ, ਬਹੁਤ ਤਪ ਕੀਤਾ, ਬਹੁਤ ਜ਼ਿਆਦਾ ਨਾਮ ਸਿਮਰਨ ਭਜਨ ਬੰਦਗੀ ਕੀਤੀ, ਤੇ ਉਦੋਂ ਫਿਰ ਰੱਬ ਜੀ ਪ੍ਰਸੰਨ ਹੋਏ ਆ। ਉਹਨਾਂ ਨੇ ਮੈਨੂੰ ਆਗਿਆ ਦਿੱਤੀ। ਫਿਰ ਤਬ ਹਮ ਜਨਮ ਕਲੂ ਮਹਿ ਲੀਆ, ਤੇ ਮਹਾਰਾਜ ਕਹਿੰਦੇ ਅਸੀਂ ਕਲਯੁਗ ਦੇ ਵਿੱਚ ਆਏ ਹਾਂ ਜੀ। ਚਿੱਤ ਨਾ ਭਇਓ ਹਮਰੋ ਆਵਨ ਕਹਿ, ਸਾਡਾ ਆਉਣ ਨੂੰ ਚਿੱਤ ਨਹੀਂ ਸੀ ਕਰਦਾ, ਕਿਉਂਕਿ ਸਾਡੀ ਸੁਰਤ ਤਾਂ ਰੱਬ ਦੇ ਚਰਨਾਂ ਵਿੱਚ ਲੱਗੀ ਸੀ। ਜਿਵੇਂ ਕਿਵੇਂ ਰੱਬ ਨੇ ਸਾਨੂੰ ਕੋਲ ਬੁਲਾਇਆ, ਸਮਝਾਇਆ, ਇਸ ਤਰ੍ਹਾਂ ਕਹਿ ਕੇ ਨਾ ਲੋਕ ਵਿੱਚ ਭੇਜਿਆ, ਮਾਤ ਲੋਕ ਵਿੱਚ ਭੇਜਿਆ ਸੀ। ਕੀ ਕਿਹਾ ਸੀ? ਅਕਾਲ ਪੁਰਖ ਨੇ ਆਖਿਆ ਸੀ, ਜਦੋਂ ਅਸੀਂ ਸ੍ਰਿਸ਼ਟੀ ਬਣਾਈ, ਜਦੋਂ ਧਰਤੀ ਬਣਾਈ ਆ, ਦੁਸ਼ਟ ਵੀ ਦੈਂਤ ਵੀ, ਤੇ ਸਾਰਿਆਂ ਦੀ ਰਚਨਾ ਕੀਤੀ ਹੈ। ਦੁਨੀਆ ਦੇ ਵਿੱਚ ਜਿੰਨੇ ਵੀ ਦੈਂਤ ਸੀ, ਆਪਣੀ ਸ਼ਕਤੀ ਉਹਨਾਂ ਤੋਂ ਸਹਾਰੀ ਨਾ ਗਈ, ਪਾਗਲ ਹੋ ਗਏ ਤੇ ਪਰਮਾਤਮਾ ਨੂੰ ਮੰਨਣੋਂ ਹੀ ਹਟ ਗਏ। ਜਿਹਨੇ ਸ਼ਕਤੀ ਦਿੱਤੀ ਸੀ, ਜਿਹਤੋਂ ਵਰ ਲਏ ਸੀ, ਉਹਨੂੰ ਹੀ ਵਿਸਾਰ ਦਿੱਤਾ। ਤਾਂ ਪਹਿਲਾਂ ਦੈਂਤ ਧਰਤੀ ਤੇ ਗਏ, ਉਹਨਾਂ ਨੇ ਪਰਮੇਸ਼ਰ ਨੂੰ ਭੁਲਾਇਆ। ਫਿਰ ਅਕਾਲ ਪੁਰਖ ਜੀ ਕਹਿੰਦੇ ਉਸ ਤੋਂ ਬਾਅਦ ਉਹਨਾਂ ਦੀ ਥਾਂ ਤਿੰਨ ਹੀ ਠੌਰ ਦੇਵਤਾ ਥਾਪੇ, ਦੇਵਤਿਆਂ ਦੀ ਸਥਾਪਨਾ ਕੀਤੀ।
ਉਹ ਵੀ ਆਪਣੀ ਪੂਜਾ ਵਿੱਚ ਹੀ ਉਲਝ ਕੇ ਰਹਿ ਗਏ। ਲੋਕ ਉਹਨਾਂ ਦੀ ਪੂਜਾ ਕਰਨ ਲੱਗ ਗਏ। ਉਹਨਾਂ ਨੇ ਵੀ ਰੱਬ ਨੂੰ, ਪਰਮੇਸ਼ਰ ਨੂੰ ਭੁਲਾਤਾ ਸੀ। ਆਪਣੇ ਹੀ ਪਰਮੇਸ਼ਰ ਕਹਾਏ। ਸਾਰੇ ਕਹਿੰਦੇ ਅਸੀਂ ਹੀ ਰੱਬ ਹਾਂ, ਅਸੀਂ ਪਰਮੇਸ਼ਰ ਹਾਂ। ਮਹਾਦੇਵ ਅਚੁੱਤ ਕਹਿਵਾਇਓ, ਸ਼ਿਵ ਨੇ ਆਪਣੇ ਆਪ ਨੂੰ ਅਚੁੱਤ ਅਖਵਾਇਆ। ਬਿਸ਼ਨ ਆਪ ਹੀ ਕੋ ਠਹਿਰਾਇਓ, ਵਿਸ਼ਨੂੰ ਨੇ ਆਪਣੇ ਆਪ ਨੂੰ ਪਰਮੇਸ਼ਰ ਸਥਾਪਿਤ ਕਰ ਲਿਆ। ਬ੍ਰਹਮਾ ਨੇ ਵੀ ਆਖਿਆ ਮੈਂ ਹੀ ਰੱਬ ਹਾਂ, ਤੇ ਰੱਬ ਨੂੰ ਰੱਬ ਕਿਸੇ ਨੇ ਨਹੀਂ ਕਿਹਾ। ਅਕਾਲ ਪੁਰਖ ਸਭ ਤੋਂ ਸਰਬ ਸ੍ਰੇਸ਼ਟ ਹੁੰਦਾ। ਇਹ ਦੁਸ਼ਟ ਦਮਨ ਜੀ ਨੂੰ ਅਕਾਲ ਪੁਰਖ ਜੀ ਦੱਸ ਰਹੇ ਆ ਕਿ ਧਰਤੀ ਦਾ ਕੀ ਹਾਲ ਆ। ਤੇ ਫਿਰ ਪਰਮਾਤਮਾ ਨੇ, ਭਗਵਾਨ ਜੀ ਨੇ ਚੰਦ, ਸੂਰਜ, ਧਰਤੀ, ਅਗਨੀ, ਪਵਨ, ਇਹ ਸਾਰੀਆਂ ਚੀਜ਼ਾਂ ਸਾਜ ਦਿੱਤੀਆਂ ਤਾਂ ਜੋ ਪ੍ਰਕਿਰਤੀ ਜਿਹੜੀ ਆ ਨਿਯਮ ਅਨੁਸਾਰ ਚੱਲਦੀ ਰਹੇ। ਹੌਲੀ ਹੌਲੀ ਭਗਵਾਨ ਜੀ ਕਹਿੰਦੇ ਦੁਸ਼ਟ ਦਮਨ ਜੀ, ਚੰਦ ਨੂੰ ਵੀ ਹੋ ਗਿਆ ਵੀ ਮੇਰੀ ਪੂਜਾ ਹੋਵੇ, ਸੂਰਜ ਨੂੰ ਵੀ ਹੋ ਗਿਆ ਲੋਕ ਮੈਨੂੰ ਪਾਣੀ ਦੇਣ, ਮੇਰਾ ਮਾਣ ਵਧੇ, ਤੇ ਧਰਤੀ ਨੂੰ ਵੀ ਇਹ ਹੋ ਗਿਆ, ਅੱਗ ਨੂੰ ਵੀ ਹੋ ਗਿਆ। ਸਾਰੀਆਂ ਚੀਜ਼ਾਂ ਨੇ ਆਪਣੇ ਆਪ ਨੂੰ ਦੇਵਤਾ ਮੰਨ ਲਿਆ। ਤੇ ਤੇ ਕਹੈ ਕਰੋ ਹਮਾਰੀ ਪੂਜਾ, ਇਹਨਾਂ ਨੇ ਵੀ ਇਹੀ ਗੱਲ ਆਖੀ ਸਾਡੀ ਪੂਜਾ ਕਰੋ, ਕਿਉਂਕਿ ਸਾਡੇ ਤੋਂ ਬਿਨਾਂ ਕੋਈ ਠਾਕੁਰ ਨਹੀਂ। ਤੇ ਇਸ ਕਰਕੇ ਇਹਨਾਂ ਅੱਠਾਂ ਸਾਖੀਕਾਰਾਂ ਨੇ, ਇਹ ਪਵਨ ਆ, ਚੰਦ ਆ, ਸੂਰਜ ਆ, ਪ੍ਰਿਥਵੀ ਆ, ਧਰੁਵ ਆ, ਜਿੰਨੇ ਵੀ ਸੀਗੇ, ਇਹਨਾਂ ਨੇ ਸਾਰਿਆਂ ਨੇ ਆਖਿਆ ਲੋਕ ਸਾਡੀ ਪੂਜਾ ਕਰਨ। ਇਹਨਾਂ ਦੇ ਅੰਦਰ ਵੀ ਇਹ ਲਾਲਚ ਪੈਦਾ ਹੋ ਗਿਆ। ਉਸ ਤੋਂ ਬਾਅਦ ਕਿੰਨੇ ਹੀ ਚੰਦਰਮਾ ਤੇ ਸੂਰਜ ਨੂੰ ਲੋਕ ਮੰਨਣ ਲੱਗ ਗਏ। ਭਗਵਾਨ ਜੀ ਕਹਿੰਦੇ ਦੁਸ਼ਟ ਦਮਨ ਜੀ ਦੇਖੋ ਜੀ, ਕਿੰਨੇ ਹੀ ਲੋਕ ਅਗਨੀ ਨੂੰ ਮੰਨਣ ਲੱਗ ਗਏ, ਕੋਈ ਪੌਣ ਨੂੰ ਹੀ ਮੰਨਣ ਲੱਗ ਗਿਆ, ਕਈਆਂ ਨੇ ਪੱਥਰ ਨੂੰ ਹੀ ਰੱਬ ਕਰਕੇ ਜਾਣਿਆ, ਕਈ ਜਲ ਵਿੱਚ ਇਸ਼ਨਾਨ ਕਰਨ ਦਾ ਇਹ ਅਡੰਬਰ ਆ ਜਿਹੜਾ ਵਿਧਾਨ ਆ ਕਰਦੇ ਰਹੇ ਆ, ਕਈ ਕਰਮ ਕਰਦਿਆਂ ਡਰਦੇ ਰਹੇ ਆ, ਕਈਆਂ ਨੇ ਧਰਮ ਰਾਜ ਨੂੰ ਹੀ ਰੱਬ ਸਮਝ ਲਿਆ। ਧਰਮ ਰਾਜ ਕੋ ਧਰਮ ਪਛਾਨਾ। ਕਈ ਕਹਿਣ ਲੱਗੇ ਧਰਮ ਰਾਜਾ ਜਿਹੜਾ ਕਚਹਿਰੀ ਲਾਉਂਦਾ, ਲੇਖਾ ਜੋਖਾ ਕਰਦਾ, ਇਹੀ ਰੱਬ ਆ। ਮੁੱਕਦੀ ਗੱਲ ਕੀ, ਸਾਰੇ ਹੀ ਆਪਣੀ ਆਪਣੀ ਪਰਤ ਸੋਭ ਵੀ ਆਪਣੀ ਆਪਣੀ ਸੋਭਾ ਵਿੱਚ ਲੱਗੇ ਰਹੇ ਆ। ਉਹਨਾਂ ਨੇ ਰੱਬ ਨੂੰ ਨਹੀਂ ਪਛਾਣਿਆ। ਤੇ ਫਿਰ ਕੀ ਹੋਇਆ? ਫਿਰ ਮਨੁੱਖ ਦੀ ਉਤਪਤੀ ਹੋਈ ਆ। ਤੇ ਮਹਾਰਾਜ ਜੀ ਕਹਿਣ ਲੱਗੇ ਅਕਾਲ ਪੁਰਖ ਦੁਸ਼ਟ ਦਮਨ ਜੀ, ਉਹ ਵੀ ਮਮਤਾ ਦੇ ਵੱਸ ਹੋ ਗਏ, ਮੋਹ ਦੀਆਂ ਤੰਦਾਂ ਵਿੱਚ ਫਸ ਕੇ ਰਹਿ ਗਏ। ਪਰਮੇਸ਼ਰ ਨੂੰ ਉਹਨਾਂ ਨੇ ਹੋਰ ਰੂਪ ਦੇ ਵਿੱਚ ਮੰਨਣਾ ਸ਼ੁਰੂ ਕੀਤਾ। ਫਿਰ ਸਿੱਧ ਤੇ ਸਾਧ ਪੈਦਾ ਕੀਤੇ ਗਏ, ਉਹਨਾਂ ਨੇ ਵੀ ਪਰਮਾਤਮਾ ਤੱਕ ਪਹੁੰਚੇ ਨਹੀਂ। ਕੋਈ ਜਗਤ ਵਿੱਚ ਸਿਆਣਾ ਹੋਇਆ ਤਾਂ ਉਹਨੇ ਆਪਦਾ ਵੱਖਰਾ ਹੀ ਪੰਥ ਚਲਾ ਦਿੱਤਾ। ਪਰਮ ਪੁਰਖ ਕਿਸੇ ਨੇ ਪ੍ਰਾਪਤ ਨਹੀਂ ਕੀਤਾ। ਵੈਰ ਝਗੜੇ ਵਿਵਾਦ ਹੰਕਾਰ ਵਧਾਇਆ, ਵੈਰ ਵਾਦ ਹੰਕਾਰ ਵਡਾਇਓ। ਇਤਨਾ ਜ਼ਿਆਦਾ ਹੰਕਾਰ ਵੱਧ ਗਿਆ ਲੋਕਾਂ ਦਾ, ਆਪਸ ਵਿੱਚ ਲੜ ਲੜ ਕੇ ਮਰਨ ਲੱਗ ਪਏ। ਜੇ ਕੋਈ ਸੱਚ ਦੀ ਗੱਲ ਦੱਸੇ ਹਜਮ ਨਾ ਹੋਵੇ ਤਾਂ ਇੱਥੇ ਦੁਨੀਆ ਦਾ ਇਹ ਰਾਹ ਹੋ ਗਿਆ, ਰੱਬ ਨੂੰ ਕਿਸੇ ਨੇ ਜਾਣਿਆ ਹੀ ਨਹੀਂ।
ਆਪਣੀ ਆਪਣੀ ਇਹ ਸੋਭਾ ਵਿੱਚ ਸਾਰੇ ਦੀਵਾਨੇ ਹੋ ਗਏ। ਅਸਲ ਗੱਲ ਕਿਸੇ ਨੂੰ ਮਿਲੀ ਨਹੀਂ। ਚੱਲੇ ਸੀ ਰੱਬ ਨੂੰ ਮਿਲਣ, ਅੱਧ ਵਿਚਕਾਰ ਹੀ ਰਹਿ ਗਏ ਆ। ਜਦੋਂ ਦੇ ਜਿਹੜੇ ਰਾਜ ਰਿਸ਼ੀ ਬਣਾਏ ਗਏ, ਉਹਨਾਂ ਨੇ ਫਿਰ ਸਿਮਰਤੀਆਂ, ਧਰਮ ਮਰਿਆਦਾ ਦੀਆਂ ਪੁਸਤਕਾਂ ਦਾ ਪ੍ਰਚਲਨ ਕੀਤਾ। ਉਹ ਸਿਮਰਤੀਆਂ ਵਿੱਚ ਪ੍ਰੇਮ ਪਾਉਣ ਲੱਗ ਗਏ। ਉਹਨਾਂ ਨੇ ਅਧਿਆਤਮ ਦੀ ਸਾਧਨਾ ਦਾ ਤਾਂ ਤਿਆਗ ਹੀ ਕਰਤਾ। ਤੇ ਕਈਆਂ ਨੂੰ ਜਿਨ੍ਹਾਂ ਨੂੰ ਸੱਚ ਦੀ ਖਬਰ ਸੀ, ਉਹਨਾਂ ਨੇ ਦੂਜਿਆਂ ਤੱਕ ਦੱਸੀ ਨਹੀਂ, ਚੁੱਪ ਕਰ ਗਏ। ਤੇ ਬ੍ਰਹਮਾ ਵਰਗਿਆਂ ਨੇ ਚਾਰ ਵੇਦਾਂ ਦੀ ਰਚਨਾ ਕੀਤੀ, ਸਾਰੇ ਲੋਕਾਂ ਨੂੰ ਵੇਦ ਅਨੁਸਾਰੀ ਕਰਮ ਮਾਰਗ ਤੇ ਤੋਰ ਦਿੱਤਾ। ਫਿਰ ਕੁਝ ਲੋਕ ਆ ਬੰਦਗੀ ਛੱਡ ਕੇ ਵੇਦਾਂ ਨੂੰ ਹੀ ਪੜ੍ਹਨ ਵਿੱਚ ਲੱਗ ਗਏ, ਕਈ ਵੇਦਾਂ ਨੂੰ ਛੱਡ ਕੇ ਹੋਰ ਮਾਰਗ ਤੇ ਪੈ ਗਏ। ਤਾਂ ਇਵੇਂ ਵਾਰ-ਵਾਰ ਦੁਨੀਆ ਦੇ ਵਿੱਚ ਇਹ ਚੀਜ਼ਾਂ ਹੋਈਆਂ, ਹਰ ਇੱਕ ਚੀਜ਼ ਹੋਈ ਆ। ਉਸ ਤੋਂ ਬਾਅਦ ਵੱਖਰੇ ਵੱਖਰੇ ਜਿਹੜੇ ਅਵਤਾਰੀ ਪੁਰਖ ਗਏ ਆ, ਉਹਨਾਂ ਨੇ ਵੀ ਆਪਣਾ ਨਾਮ ਆ ਜਿਹੜਾ ਜਪਾਇਆ। ਜਿਵੇਂ ਜਿਵੇਂ ਜਿਸ ਮਹਾਂਪੁਰਖ ਨੂੰ ਭੇਜਿਆ ਗਿਆ, ਜੇ ਪ੍ਰਭ ਪਰਮ ਪੁਰਖ ਉਪਜਾਏ, ਤਿਨ ਤਿਨ ਆਪਣੇ ਰਾਹ ਚਲਾਏ। ਉਹਨਾਂ ਨੇ ਆਪਣਾ ਵੱਖਰਾ ਜਿਹਾ ਮਤ ਚਲਾ ਦਿੱਤਾ। ਅਕਾਲ ਪੁਰਖ ਜੀ ਨੇ ਦੱਸਿਆ ਕਿ ਮੈਂ ਜਿਸ ਨੂੰ ਵੀ ਧਰਤੀ ਤੇ ਭੇਜਿਆ ਹੈ, ਪੂਰਨ ਰੂਪ ਦੇ ਵਿੱਚ ਉਹ ਮੇਰੀ ਗੱਲ ਕਰ ਹੀ ਨਹੀਂ ਸਕਿਆ। ਜੋ ਮੈਂ ਕਰਵਾਉਣਾ ਚਾਹੁੰਦਾ ਸੀ ਤਾਂ ਉਹ ਅਵਤਾਰੀ ਪੁਰਖਾਂ ਤੋਂ ਹੋਇਆ ਨਹੀਂ ਹੈ। ਫਿਰ ਤਪ ਸਾਧਤ ਹਰ ਮੋਹਿ ਬੁਲਾਇਓ, ਫਿਰ ਮੈਨੂੰ ਤਪ ਕਰਦੇ ਨੂੰ ਬੁਲਾਇਆ ਸੀ। ਇਸ ਤਰ੍ਹਾਂ ਕਹਿ ਕੇ ਲੋਕ ਵਿੱਚ ਭੇਜਿਆ, ਮਾਤ ਲੋਕ ਦੇ ਵਿੱਚ। ਮੈਨੂੰ ਭਗਵਾਨ ਜੀ ਕਹਿਣ ਲੱਗੇ, ਮੈਂ ਆਪਣਾ ਸੁਤ ਤੋਹੇ ਨਿਵਾਜਾ। ਹੇ ਦੁਸ਼ਟ ਦਮਨ ਜੀ, ਮੈਂ ਤੈਨੂੰ ਆਪਣੇ ਪੁੱਤਰ ਵਜੋਂ ਗੌਰਵ ਬਖਸ਼ਿਆ ਹੈ ਤੇ ਪੰਥ ਪ੍ਰਚਰ ਕਰਵੇ ਕਹਿ ਸਾਜਾ। ਪੰਥ ਦਾ ਪ੍ਰਚਾਰ ਕਰਨ ਲਈ ਤੁਹਾਨੂੰ ਇੱਥੇ ਸੱਦਿਆ ਤੇ ਧਰਤੀ ਤੇ ਭੇਜ ਰਹੇ ਹਾਂ। ਜਾਹੇ ਤਹਾਂ ਤੈ ਧਰਮ ਚਲਾਏ, ਉੱਥੇ ਜਾ ਕੇ ਤੁਸੀਂ ਧਰਮ ਚੱਕਰ ਚਲਾਉਣਾ ਹੈ ਤੇ ਦੁਰਮਤ ਮਾੜੀ ਮੱਤ ਵਾਲੇ ਲੋਕਾਂ ਨੂੰ ਇਹ ਕੰਮਾਂ ਤੋਂ ਹਟਾਉਣਾ ਹੈ। ਤੇ ਮਹਾਰਾਜ ਕਹਿੰਦੇ ਮੈਂ ਕੀ ਆਖਿਆ, ਠਾਂਡ ਭਇਓ ਮੈਂ ਜੋਰ ਕਰ, ਬਚਨ ਕਹਾ ਸਿਰ ਨਿਆਏ। ਇਹ ਬਚਿੱਤਰ ਨਾਟਕ ਦੇ ਪਾਵਨ ਬਚਨ ਆ। ਪੰਥ ਚਲੈ ਤਬ ਜਗਤ ਮੈਂ, ਜਬ ਤੁਮ ਕਰੋ ਸਹਾਇ। ਮੈਂ ਹੱਥ ਜੋੜ ਕੇ ਖੜਾ ਹੋ ਗਿਆ, ਸਿਰ ਨਿਵਾ ਕੇ ਦੁਸ਼ਟ ਦਮਨ ਜੀ ਕਹਿੰਦੇ ਬੇਨਤੀ ਕੀਤੀ ਆ ਕਿ ਜਦੋਂ ਤੁਸੀਂ ਮਦਦਗਾਰ ਹੋਵੋਗੇ, ਸਹਾਇਤਾ ਕਰੋਗੇ, ਇਹ ਦੁਨੀਆ ਵਿੱਚ ਨਿਸ਼ਚੇ ਹੀ ਪੰਥ ਦਾ ਵਿਕਾਸ ਹੋਵੇਗਾ ਤੇ ਉਹ ਜਿਹੜਾ ਪੰਥ ਹੋਵੇਗਾ ਖਾਲਸ ਹੋਵੇਗਾ, ਸ਼ੁੱਧ ਹੋਵੇਗਾ, ਉਹਦੇ 'ਚ ਕੋਈ ਮਿਲਾਵਟ ਨਹੀਂ ਹੋਵੇਗੀ। ਇਸ ਕਰਕੇ ਪ੍ਰਮਾਤਮਾ ਨੇ ਮੈਨੂੰ ਦੁਨੀਆ ਵਿੱਚ ਭੇਜਿਆ। ਫਿਰ ਮੈਂ ਇੱਥੇ ਆਇਆ ਤੇ ਜਿਵੇਂ ਜਿਵੇਂ ਰੱਬ ਨੇ ਕਿਹਾ, ਮੈਂ ਆਖਿਆ ਮੈਂ ਆਪਣੀ ਮਰਜ਼ੀ ਨਹੀਂ ਕਰਾਂਗਾ, ਉਸੇ ਤਰ੍ਹਾਂ ਜਗਤ ਨੂੰ ਕਹਾਂਗਾ, ਕਿਸੇ ਨਾਲ ਵੈਰ ਨਹੀਂ ਪਾਲਾਂਗਾ। ਜਿਹੜੇ ਲੋਕ ਮੈਨੂੰ ਪਰਮੇਸ਼ਰ ਕਹਿਣਗੇ, ਜੋ ਹਮਕੋ ਪਰਮੇਸ਼ਰ ਉਚਰ ਹੈ ਤੇ ਸਭ ਨਰਕ ਕੁੰਡ ਮੈਂ ਪਰ ਹੈ, ਤਾਂ ਉਹ ਫਿਰ ਸਾਰੇ ਨਰਕ ਕੁੰਡ ਦੇ ਵਿੱਚ ਪੈਣਗੇ। ਮੋਕੋ ਦਾਸ ਤਬਨ ਕਾ ਜਾਣੋ, ਮੈਨੂੰ ਤਾਂ ਪਰਮੇਸ਼ਰ ਦਾ ਦਾਸ ਸਮਝੋ।
ਇਹ ਗੱਲ ਵਿੱਚ ਜਰਾ ਜਿੰਨਾ ਵੀ ਫਰਕ ਨਾ ਸਮਝੋ, ਮੈਂ ਤਾਂ ਪ੍ਰਮਾਤਮਾ ਦਾ, ਅਕਾਲ ਪੁਰਖ ਦਾ ਦਾਸ ਹਾਂ। ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਤਾਂ ਇਹ ਤਮਾਸ਼ਾ ਵੇਖਣ ਵਾਸਤੇ ਆਇਆ, ਜਿਵੇਂ ਜਿਵੇਂ ਭਗਵਾਨ ਜੀ ਨੇ ਕਿਹਾ ਉਹੀ ਜੱਗ ਵਿੱਚ ਕਹਾਂਗਾ ਤੇ ਮੈਂ ਕਿਸੇ ਪ੍ਰਕਾਰ ਵੀ ਮੌਨ ਨਹੀਂ ਰਹਾਂਗਾ, ਕਿਸੇ ਤੋਂ ਡਰਾਂਗਾ ਨਹੀਂ। ਇਸ ਕਰਕੇ ਜਿਵੇਂ ਜਿਵੇਂ ਕਿਹਾ ਉਵੇਂ ਉਵੇਂ ਹੀ ਹੋਵੇਗਾ। ਕੋਈ ਭੇਖ ਹੋਵੇ ਉਹ ਤੋਂ ਪ੍ਰਭਾਵਿਤ ਨਹੀਂ ਹੋਵਾਂਗਾ। ਜੋ ਵੀ, ਕਿਉਂਕਿ ਪਾਖਾਨ ਪੂਜ ਹਉ ਨਹੀਂ, ਨਾ ਭੇਖ ਭੀਜ ਹਉ ਕਹੀ। ਮੈਂ ਪੱਥਰਾਂ ਦੀ ਪੂਜਾ ਨਹੀਂ ਕਰੂੰਗਾ, ਨਾ ਹੀ ਕਿਸੇ ਵਿਸ਼ੇਸ਼ ਭੇਖ ਵਿੱਚ ਭਿੱਜੂੰਗਾ। ਮੈਂ ਤਾਂ ਇੱਕੋ ਹੀ ਗੱਲ ਕਰੂੰਗਾ, ਅਨੰਤ ਨਾਮ ਗਾਏ ਹੋ ਪਰਮ ਪੁਰਖ ਪਾਏ ਹੋ। ਤਾਂ ਮੈਂ ਰੱਬ ਦੇ ਨਾਮ ਨੂੰ ਸਿਮਰੂੰਗਾ, ਉਹਨੂੰ ਹੀ ਪ੍ਰਾਪਤ ਕਰੂੰਗਾ। ਇਸ ਤਰ੍ਹਾਂ ਭਾਵ ਨਾ ਮੈਂ ਸੀਸ ਉੱਤੇ ਸਾਧੂਆਂ ਵਾਂਗ ਜਿਹੜੇ ਜਟਾਵਾਂ ਰੱਖ ਲੈਂਦੇ ਸੀ ਉਹਨਾਂ ਵਾਂਗ ਨਾ ਜਟਾਵਾਂ ਧਾਰਨ ਕਰਾਂਗਾ, ਨਾ ਕੰਨ ਵਿੱਚ ਮੁੰਦਰਾਂ ਪਾਵਾਂਗਾ, ਨਾ ਕਿਸੇ ਦੀ ਪਰਵਾਹ ਕਰਾਂਗਾ। ਉਹੀ ਹੋਊਗਾ ਜੋ ਭਗਵਾਨ ਨੇ ਮੇਰੀ ਡਿਊਟੀ ਲਾਈ ਆ। ਭਜੋ ਸੋ ਏਕ ਨਾਮਿਅੰ ਜੋ ਕਾਮ ਸਰਬ ਠਾਮਿਅੰ। ਰੱਬ ਦਾ ਨਾਂ ਜਪੂੰਗਾ, ਭਜਨ ਕਰੂੰਗਾ, ਜੋ ਸਾਰੀ ਜਗ੍ਹਾ ਤੇ ਕੰਮ ਆਊਗਾ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿ ਰਹੇ ਆ, ਕਿਸੇ ਹੋਰ ਇਸ਼ਟ ਦਾ ਧਿਆਨ ਨਹੀਂ, ਇੱਕ ਅਕਾਲ ਪੁਰਖ ਦਾ ਹੀ ਧਿਆਨ ਹੋਵੇਗਾ। ਤੇ ਦੁਨੀਆ ਦੇ ਜਿਹੜੇ ਲੋਕ ਆ ਦੁਰਮਤ ਵਿੱਚ ਫਸੇ ਹੋਏ ਆ, ਉੱਥੇ ਉਹਨਾਂ ਲੋਕਾਂ ਨੂੰ ਗੁਰਮਤ ਬਖਸ਼ਾਂਗਾ, ਨਾਮ ਦੀ ਅਰਾਧਨਾ ਹੋਵੇਗੀ। ਤੇ ਮਹਾਰਾਜ ਕਹਿ ਰਹੇ ਆ, ਸਮਝ ਲਿਓ ਸਾਧੂ ਸਭ ਮਨ ਮੰਗ। ਹੇ ਸਤਪੁਰਖੋ, ਚੰਗੀ ਤਰ੍ਹਾਂ ਮਨ ਵਿੱਚ ਗੱਲ ਸਮਝ ਲਓ, ਇਹ ਸਾਡਾ ਕਰਤੱਵ ਆ ਕਿ ਧਰਮ ਨੂੰ ਚਲਾਇਆ ਜਾਵੇ, ਸੰਤਾਂ ਦਾ ਉਧਾਰ ਕੀਤਾ ਜਾਏ, ਦੁਸ਼ਟਾਂ ਦੀਆਂ ਜੜ੍ਹਾਂ ਪੁੱਟੀਆਂ ਜਾਣ। ਜਿਹੜੇ ਜਿਹੜੇ ਪਹਿਲੇ ਅਵਤਾਰ ਹੋਏ ਆ, ਜੇ ਜੇ ਭਏ ਪਹਿਲ ਅਵਤਾਰਾ, ਆਪ ਆਪ ਤਿਨ ਜਾਪ ਉਚਾਰਾ। ਉਹਨਾਂ ਨੇ ਬੜੇ ਸਰਬ ਸ੍ਰੇਸ਼ਟ ਕੰਮ ਕੀਤੇ ਨੇ, ਪਰ ਨਾਲ ਦੀ ਨਾਲ ਆਪਣਾ ਨਾਂ ਵੀ ਜਪਾਇਆ ਹੈ। ਤੇ ਇਸ ਕਰਕੇ ਅਸੀਂ ਕੋਈ ਆਪਣਾ ਨਾਂ ਨਹੀਂ ਜਪਾਉਣਾ। ਮਹਾਰਾਜ ਕਹਿੰਦੇ ਜਿਹੜਾ ਸਾਨੂੰ ਰੱਬ ਕਹੂਗਾ ਉਹ ਤਾਂ ਨਰਕਾਂ ਵਿੱਚ ਜਾਊਗਾ। ਇੱਥੇ ਮਹਾਰਾਜ ਦੀ ਨਿਰਮਾਣਤਾ, ਜੇ ਜਪਣਾ ਹੈ ਅਕਾਲ ਪੁਰਖ ਨੂੰ ਹੀ ਜਪੋ ਜੀ। ਤੇ ਫਿਰ ਸਤਿਗੁਰੂ ਮਹਾਰਾਜ ਨੇ ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਬਿਖੈ ਭਵ ਲਇਓ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪਟਨਾ ਸਾਹਿਬ ਦੀ ਪਾਵਨ ਧਰਤੀ ਤੇ ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਦਾ ਆਗਮਨ ਪੁਰਬ ਹੁੰਦਾ ਹੈ ਤੇ ਉੱਥੇ ਮਹਾਰਾਜ ਮਦਰ ਦੇਸ ਹਮਕੋ ਲੈ ਆਏ, ਭਾਂਤ ਭਾਂਤ ਦਈਨ ਦੁਲਰਾਏ। ਗੁਰੂ ਸਾਹਿਬ ਜੀ ਫਿਰ ਪੰਜਾਬ ਵਿੱਚ ਆਉਂਦੇ ਆ ਤੇ ਕਿਵੇਂ ਉਹਨਾਂ ਨੂੰ ਲਾਡ ਕਰਕੇ ਵੱਡੇ ਕੀਤਾ ਜਾਂਦਾ ਅਨੇਕਾਂ ਤਰ੍ਹਾਂ, ਤੇ ਫਿਰ ਉਹਨਾਂ ਦੀ ਸੰਭਾਲ ਕੀਤੀ, ਸਿੱਖਿਆ ਦਿੱਤੀ ਗਈ ਆ। ਫਿਰ ਪਿਤਾ ਜੀ ਦੇਵਲੋਕ ਚਲੇ ਗਏ ਆ, ਸ਼ਹੀਦ ਹੋ ਗਏ ਆ।
ਜਬ ਹਮ ਧਰਮ ਕਰਮ ਮੋਹ ਆਏ, ਦੇਵ ਲੋਕ ਤਬ ਪਿਤਾ ਸਦਾਏ। ਤਾਂ ਇਵੇਂ ਫਿਰ ਪਿਤਾ ਜੀ ਜਿਹੜੇ ਆ ਸ਼ਹੀਦੀ ਪਾ ਗਏ। ਮਹਾਰਾਜ ਨੇ ਸਾਰੇ ਜ਼ਿਕਰ ਕੀਤੇ ਆ। ਗੁਰਗੱਦੀ ਦੀ ਜ਼ਿੰਮੇਵਾਰੀ ਸਾਡੇ ਸਿਰ ਆ ਗਈ। ਫਿਰ ਧਰਮ ਦਾ ਪ੍ਰਚਾਰ ਕੀਤਾ, ਸ਼ਿਕਾਰ ਖੇਡੇ ਆ ਤੇ ਫਿਰ ਅਨੰਦਪੁਰ ਸਾਹਿਬ ਦੇ ਵਿੱਚ ਆ ਕੇ ਟਿਕਾਣਾ ਕੀਤਾ, ਪੌਂਟਾ ਨਗਰ ਵਸਾਇਆ, ਜਮਨਾ ਨਦੀ ਦੇ ਕੰਢੇ ਕੌਤਕ ਕੀਤੇ ਆ। ਮੁਗਲ ਸਾਮਰਾਜ ਦਾ ਉਹ ਦੁਸ਼ਟ ਰਾਜਾ ਔਰੰਗਜ਼ੇਬ ਦੀਆਂ ਜੜ੍ਹਾਂ ਪੁੱਟੀਆਂ ਮਹਾਰਾਜ ਨੇ, ਚੌਦਾਂ ਯੁੱਧ ਕੀਤੇ, ਸ਼ੇਰਾਂ ਦਾ ਸ਼ਿਕਾਰ ਕੀਤਾ ਹੈ, ਕਈਆਂ ਜੀਆਂ ਦਾ ਉਧਾਰ ਕੀਤਾ ਮਹਾਰਾਜ ਨੇ। ਤਾਂ ਇਹ ਦੁਸ਼ਟ ਦਮਨ ਤੋਂ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਹ ਆਉਂਦੇ ਆ ਇਸ ਮਾਤ ਲੋਕ ਦੇ ਵਿੱਚ, ਯੁੱਧ ਕਰਦੇ ਆ। ਪਰ ਯੁੱਧ ਕੋਈ ਜਰ ਜੋਰੂ ਜ਼ਮੀਨ, ਕੋਈ ਇਸਤਰੀ ਪਿੱਛੇ ਨਹੀਂ ਸੀ, ਕੋਈ ਧਨ ਪਿੱਛੇ ਨਹੀਂ ਸੀ, ਕੋਈ ਜ਼ਮੀਨ ਪਿੱਛੇ ਨਹੀਂ ਸੀ। ਜਿੰਨੇ ਯੁੱਧ ਆ ਚੌਦਾਂ ਦੇ ਚੌਦਾਂ ਸਾਰੇ ਧਰਮ ਯੁੱਧ ਆ, ਭਾਵੇਂ ਉਹ ਭੰਗਾਣੀ ਦਾ ਯੁੱਧ ਆ, ਭਾਵੇਂ ਖਿਦਰਾਣੇ ਦੀ ਢਾਬ ਉੱਥੇ ਯੁੱਧ ਆ, ਚਾਹੇ ਉਹ ਮੁਕਤਸਰ ਦੀ ਜੰਗ ਆ, ਚਾਹੇ ਅਨੰਦਪੁਰ ਸਾਹਿਬ ਦੇ ਯੁੱਧ ਆ, ਚਾਹੇ ਚਮਕੌਰ ਦਾ ਯੁੱਧ ਆ। ਜਿੰਨੇ ਵੀ ਕਲਗੀਧਰ ਪਾਤਸ਼ਾਹ ਜੀ ਦੇ ਯੁੱਧ ਹਨ ਸਾਰੇ ਹੀ ਧਰਮ ਯੁੱਧ ਹਨ। ਤੇ ਮਹਾਰਾਜ ਕਹਿੰਦੇ ਆ ਅਵਰ ਬਾਸਨਾ ਨਾਹੀ ਪ੍ਰਭ, ਹੋਰ ਕੋਈ ਸਾਡੀ ਇੱਛਾ ਥੋੜ੍ਹੀ ਹੈ। ਤਾਂ ਗੁਰੂ ਮਹਾਰਾਜ ਨੇ ਆਖਿਆ ਸੀ ਇੰਦਰ ਨੂੰ ਜਾ ਕੇ ਆਖ ਦੋ ਚਿੰਤਾ ਨਾ ਕਰੇ, ਸਾਨੂੰ ਤਿੰਨਾਂ ਲੋਕਾਂ ਦਾ ਜਿਹੜਾ ਭੋਗ ਆ, ਇਹ ਪਦਾਰਥ ਆ, ਇਹ ਨਹੀਂ ਚਾਹੀਦੇ। ਉਹਨੂੰ ਲੱਗਦਾ ਵੀ ਮੈਂ ਉਹਦਾ ਰਾਜ ਖੋਲੂੰਗਾ, ਭਾਵ ਤਪ ਜਿਹੜਾ ਇੰਨਾ ਜ਼ਿਆਦਾ ਕੀਤਾ, ਸ਼ਹਿਪੁਰੀ ਦੀ ਸਾਨੂੰ ਲੋੜ ਨਹੀਂ, ਬ੍ਰਹਮਪੁਰੀ ਦੀ ਲੋੜ ਨਹੀਂ, ਅਸੀਂ ਤਾਂ ਅਕਾਲ ਪੁਰਖ ਦੇ ਹੁਕਮ 'ਤੇ ਜਾ ਰਹੇ ਹਾਂ, ਉਹਦੇ ਭੇਜੇ ਜਾਵਾਂਗੇ, ਉਹਦੇ ਸੱਦੇ ਤੋਂ ਵਾਪਸ ਆ ਜਾਂਗੇ। ਤੇ ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਉਹ ਅਬਿਨਾਸੀ ਪੁਰਖ ਹੈ ਸਭ ਮੈਂ ਰਿਹਾ ਸਮਾਏ। ਅਨੰਤ ਤੇ ਅਮਰ ਹੈ ਮੇਰਾ ਸੱਚਾ ਗੁਰੂ, ਨਾ ਆਉਂਦਾ ਹੈ ਨਾ ਜਾਂਦਾ ਹੈ, ਉਹ ਤਾਂ ਖੁਦ ਸਦੀਵ ਸਥਿਰ ਸੁਆਮੀ ਹੈ, ਸਾਰਿਆਂ ਦੇ ਅੰਦਰ ਰਮਿਆ ਹੋਇਆ ਹੈ। ਗੁਰੂ ਜੀ ਦੇ ਚਰਨਾਂ ਤੇ ਨਮਸਕਾਰ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।